ਕੋਈ ਨਹੀਂ, ਤੁਸੀਂ ਟੈਨਸ਼ਨ ਫਰੀ ਹੋ ਜਾਓ, ਆ ਜਾਓ ਪਹਿਲਾਂ, ਆ ਜਾ ਕਮਲ।
ਚਲੋ।
ਪਿੱਛੇ ਰਿਫਲੈਕਟਰ ਲਾ ਦਈਏ। ਬਾਬਾ ਜੀ ਆ ਜਾਓ, ਪਿੱਛੇ ਗੱਡੀਆਂ ਤੇਜ਼ ਆਉਂਦੀਆਂ, ਪਹਿਲਾਂ ਰਿਫਲੈਕਟਰ ਲਾ ਦਈਏ ਪਿੱਛੇ, ਫੇਰ ਮੈਂ ਦੇਖਦਾ ਇਹਦਾ ਕੀ ਨੁਕਸ ਆ।
ਉੱਥੇ ਲਾਈਏ ਇੱਟ ਲਾਗੇ।
ਹੈਂ?
ਇੱਟ ਲਾਗੇ ਲਾਈਏ।
ਉਧਰ ਲਗਾ ਲੈ ਡਾਲਰ ਕਿੱਦਾਂ?
ਹਾਂ, ਇੱਥੇ।
ਆ ਵੀ ਯਾਰ, ਉਹਨਾਂ ਨੂੰ ਦਿੱਤਾ, ਉਹ ਤੋੜ ਦਿੱਤਾ ਥੋੜਾ ਜਿਹਾ।
ਚੱਲ ਕੋਈ ਨਹੀਂ, ਰੁਕੂਗਾ ਕੋਈ।
ਬਾਬਾ ਜੀ, ਪੀਪੀ ਪਈ ਕੋਈ ਗੱਡੀ 'ਚ, ਪੀਪੀ?
ਹਾਂਜੀ, ਵੇਹਨਾ ਜੀ।
ਆਣਾ ਕੱਲ੍ਹ ਨੂੰ ਨਾ ਤੁਸੀਂ, ਮੈਂ ਤੁਹਾਨੂੰ ਆਪਣਾ ਨੰਬਰ ਦੇ ਦੇਣਾ, ਤੁਸੀਂ ਮੈਨੂੰ ਫੜਾ ਦੇਣਾ ਵਾਪਸ।
ਪੀਪੀ ਲਿਆਵਾਂ ਜੇ ਹੋਵੇ ਤੇ ਜੀ?
ਦਿਓ, ਦਿਓ ਜੇ ਹੈਗੀ ਤਾਂ ਬਾਬਾ ਜੀ। ਦਿਓ, ਦਿਓ ਜੇ ਹੈਗੀ।
ਪੀਪੀ ਲਿਆਓ ਤੇ ਕੱਲ੍ਹ ਨੂੰ ਨਾ ਤੁਸੀਂ ਮੈਨੂੰ ਫੜਾ ਜਾਇਓ, ਜਿੱਲੇ ਇੱਥੋਂ ਗੱਡੀ ਵੀ ਲੈ ਕੇ ਆਣਾ ਤੁਸੀਂ, ਮੈਂ ਤੁਹਾਨੂੰ ਦੱਸੂਗਾ।
ਜ਼ਰੂਰ।
ਹਾਂ, ਹਾਂ। ਲਿਆਓ। ਲਿਆਓ, ਜੇ ਨਹੀਂ ਹੈਗੀ ਕੋਈ ਨਹੀਂ, ਮੈਂ ਰਹਿਣ ਦਿਓ ਤੁਸੀਂ, ਆਪਾਂ ਕਰ ਲੈਣਾ ਆਪੇ ਹੀ। ਪਹਿਲਾਂ ਇਹਨੂੰ ਮਾੜਾ ਜਿਹਾ ਸੇਫ ਕਰ ਦਈਏ, ਪਿੱਛੋਂ ਗੱਡੀਆਂ ਬਹੁਤ ਤੇਜ਼ ਆਉਂਦੀਆਂ।
ਹੇ ਮਾਲਕਾ, ਹਰ ਇੱਕ ਦਾ ਭਲਾ ਕਰ।
ਇੰਟਰਲੌਕ ਤੇ ਲਾ ਦਈਏ ਭਾਜੀ?
ਉਹੀ ਲੱਗਾ ਕਰਨ।
ਆ।
ਵੱਡਾ ਥੋੜਾ ਜਿਹਾ। ਵੱਡਾ ਇੰਟਰਲੌਕ ਹੈ ਨਹੀਂ ਕੋਈ?
ਹੈਂ?
ਵੱਡਾ ਇੰਟਰਲੌਕ ਹੈ ਨਹੀਂ ਕੋਈ?
ਵੱਡਾ ਨਹੀਂ। ਚੌਰਸੀ ਆ ਦੇ।
ਆਹਾ, ਆਹਾ, ਕੱਢ। ਆ ਲਿਆ। ਪਰ ਇਹ ਲੰਮੀ ਪੈ ਜਾਣੀ ਟਾਇਲ, ਇੱਧਰ ਹੀ ਮਾਰ। ਨਹੀਂ ਨਹੀਂ ਬਾਬਾ ਜੀ, ਕੋਈ ਨਹੀਂ, ਉਹ ਤੁਸੀਂ ਕੋਈ ਨਹੀਂ, ਟੈਨਸ਼ਨ ਫਰੀ ਹੋ ਜਾਓ, ਆਪਾਂ ਕਰ ਲੈਣਾ ਆਪੇ ਹੀ। ਪਤਾ ਕਿ ਡਰਾਈਵਰਾਂ ਦੀ ਜਾਨ ਨੂੰ ਤਾਂ ਪਹਿਲੇ ਹੀ ਬੜੇ ਪੰਗੇ ਆ। ਆਹ ਤੁਸੀਂ ਨਾ, ਇਹ ਹੁਣ ਆਪਾਂ ਪਿੱਛੇ ਰੱਖ ਦੇਣਾ ਆ।
ਹਾਂਜੀ।
ਜੀ। ਜਿੱਲੇ ਤੁਸੀਂ ਜਾਣਾ, ਇਹਨੂੰ ਏਦਾਂ ਹੀ ਗੱਡੀ ਸਾਂਭ ਲੈਣਾ।
ਜੀ।
ਕਦੀ ਵੀ ਗੱਡੀ ਕੋਈ ਖਰਾਬ ਹੋਵੇ ਨਾ, ਇਹਨੂੰ ਲਾ ਦੇਣਾ ਤੁਸੀਂ ਆਰਾਮ ਨਾਲ।
ਹਾਂਜੀ, ਹਾਂਜੀ।
ਚਲੋ ਲਾ ਦਈਏ, ਫਿਰ ਮੈਂ ਦੇਖਦਾ ਬਾਬਾ ਜੀ ਕੀ ਨੁਕਸ ਆ ਇਹਦੇ ਵਿੱਚ। ਕਮਲ।
ਹਾਂਜੀ।
ਬਹੁਤ ਰਿਸਕੀ ਜਗ੍ਹਾ ਤੇ ਖੜੀ ਗੱਡੀ, ਉਧਰੋਂ ਤੇਜ਼ ਬਹੁਤ ਆਉਂਦੀਆਂ ਗੱਡੀਆਂ।
ਰਿਸਕੀ ਆ ਇੱਥੇ, ਜਿੱਦਾਂ ਚੜ੍ਹੇ ਹੁੰਦੇ ਆ।
ਯਾਰ ਸਹੀ ਆ, ਇਦਾਂ ਦੇ ਦੋ ਤਿੰਨ ਗੱਡੀ 'ਚ ਰੱਖੋ ਆਪਣੀ 'ਚ। ਉਧਰੋਂ ਦੇਖ ਪਿੱਛੋਂ, ਪਿੱਛੋਂ ਦੇਖ, ਰਿਫਲੈਕਟ ਹੁੰਦਾ ਹੁਣ। ਠੀਕ ਆ?
ਹਾਂਜੀ।
ਬਸ ਠੀਕ ਆ, ਹੁਣ ਬਾਪੂ ਪਿੱਛੋਂ ਜਿਹੜਾ ਆਊਗਾ ਉਹਨੂੰ ਪਤਾ ਲੱਗ ਜੂਗਾ ਵੀ ਗੱਡੀ ਖਰਾਬ ਖੜੀ ਆ। ਹੁਣ ਆਹ ਡਾਲਾ ਦੀਂਹਦਾ ਹੀ ਨਹੀਂ ਉਹ। ਸਾਨੂੰ ਵੀ ਇੱਥੇ ਮੁੱਢ ਆ ਕੇ ਦਿਖੀ ਗੱਡੀ। ਬਾਪੂ ਦੇ ਲਾ ਦੇ ਮਾਈਕ ਕਮਲ, ਭਾਵੇਂ ਬਾਪੂ ਦੀਂਹਦਾ ਰਹੂਗਾ।
ਧਿਆਨ ਹੈ।
ਕਮਲ।
ਹਾਂਜੀ।
ਟਾਰਚ ਜਗਾ ਕੇ ਦੇ ਗਏ ਫੋਨ ਦੀ। ਓਹੋ, ਟਾਇਰ ਪੈਂਚਰ ਹੋ ਗਿਆ ਬਾਪੂ, ਅੰਦਰਲਾ ਪਾਟ ਗਿਆ ਆ।
ਆ ਲੋ।
ਤੇ ਪਾਟਾ ਬਾਪੂ ਕਿੱਥੋਂ ਆਏ? ਪਾਟਾ ਕਿੱਥੋਂ ਆ?
ਇਹ ਪਟਾਕਾ ਪਿਆ ਸਾਹਿਬ ਜੀ, ਜਿਹਨੂੰ ਅੱਗ ਲੱਗੀ ਨਾ।
ਉਹ ਨਹੀਂ, ਉਹ ਟਿਊਬ ਦਾ ਹੀ ਪਿਆ ਹੋਣਾ, ਟਾਇਰ ਨੂੰ ਨਹੀਂ ਕੁਝ ਹੋਇਆ। ਟਾਇਰ ਨੂੰ ਨਹੀਂ ਕੁਝ ਹੁੰਦਾ ਹੁੰਦਾ।
ਚਲੋ ਖੋਲ ਕੇ ਵੇਖ ਲਈਏ ਭਰਾ ਜੀ।
ਹੁਣ ਜੈਕ ਵੀ ਨਹੀਂ ਭਰ ਹੁੰਦਾ।
ਚੱਕ ਗਈ ਜੇ ਕੋ ਗੱਡੀ ਦੇ ਵਿੱਚ ਹੈਗਾ ਨਾ, ਤੇ ਉਹ ਆਉਂਦੀ ਆ ਤਾਈਓ ਦੋਵਾਂ ਦੇ ਨਾਲ ਕਰ ਦੇਣਾ ਵਾ।
ਆ ਦੋਵਾਂ ਨਾਲ ਹੀ ਚੱਕ ਹੋਣਾ ਇਹ।
ਚੱਕਰ ਕੀ ਰਾਤ ਜੀ ਮੈਂ ਨਾ
ਬਾਪੂ ਦੇ ਲਾ ਦੇ ਮੈਕ, ਬਾਪੂ ਦੇ ਲਾ ਦੇ ਮੈਕ, ਬਾਪੂ ਦੇ ਲਾ ਦੇ।
ਹਾਂ।
ਸਰ ਜੀ, ਬੇਈਮਾਨੀ ਲੈ ਕੇ ਜਾਏਗੀ ਕੁੜੀ ਆ ਵੀ 500 ਰੁਪਇਆ ਮੈਂ ਮੋਕੀ ਤੇ ਪਾਇਆ ਜੀ ਜਲੰਧਰ।
ਆ ਲਾਇਓ ਬਾਬਾ ਜੀ ਮੈਕ।
ਹਾਂਜੀ।
ਆ ਮੈਕ ਲਾ।
ਲਾ ਦੇ ਦੇਈ। ਨਹੀਂ ਬਾਪੂ, ਇਹ ਹੋਇਆ ਕਿੱਦਾਂ ਇਹ?
ਲਾ ਗਿਆ।
ਹਾਂਜੀ।
ਬਾਬਾ, ਹੋਇਆ ਕਿੱਦਾਂ ਇਹ? ਕੰਮ ਕਰਾਇਆ ਸੀਗਾ ਇਹਦਾ ਕੋਈ?
ਨਹੀਂ ਜੀ, ਨਹੀਂ।
ਹਾਂ, ਨਹੀਂ ਨਹੀਂ, ਇਹ ਬ੍ਰੇਕ ਕਿੱਦਾਂ ਜਾਮ ਹੋਈ ਆ?
ਹੈਂ?
ਬ੍ਰੇਕ ਜਾਮ ਕਿੱਦਾਂ ਹੋਈ ਇਹ?
ਬ੍ਰੇਕ ਤੁਰੀ ਆਉਂਦੀ ਦੀ ਜਾਮ ਹੋ ਗਈ।
ਜਮਾਂ ਹੀ ਜਾਮ ਹੋ ਗਈ ਨਾ ਫਿਰ। ਬੂਸਟਰ 'ਚ ਨੁਕਸ ਪੈ ਗਿਆ ਫਿਰ ਇਹਦੇ ਕੋਈ ਨਾ ਕੋਈ।
ਚੱਕਰ ਕੀ ਵੀ ਜਦੋਂ ਅੱਗ ਨਿਕਲੀ ਹੈ ਨਾ,
ਹਾਂ,
ਤੇ ਮੈਂ ਨਾ ਦਵਾ ਦਾ ਗੱਡੀ ਕੱਚੇ ਹਟ ਗਿਆ ਇੱਥੇ ਹੀ।
ਆ ਉਹ ਮੁੰਡੇ ਸਾਡੇ ਉਹ ਪਿੱਛੇ ਹੀ ਆਉਂਦੇ ਸੀ ਤੁਹਾਡੇ ਉਹ।
ਹਾਂਜੀ, ਤੇ ਮੁੜ ਕੇ ਨਾ ਉਹ ਗੱਡੀ ਆਪਣੀ ਨਾਲ ਤੇ ਉਹਨੇ ਵੀ ਪਾਣੀ ਪਾਇਆ ਇੰਨਾ ਵੀ ਮੈਂ ਤੇ ਘੱਟਾ ਹੀ ਲੱਗ ਮਿੱਟੀ ਸਿੱਟਣ ਲੱਗ ਪਿਆ ਪਾ ਪਾ ਕੇ। ਮੈਂ ਕਿਹਾ ਕੋਈ ਚਾਰਾ ਨਹੀਂ ਹੋਣਾ।
ਬਾਪੂ, ਸਾਡੇ ਤੋਂ ਨਾ ਜਿਹੜੀ ਛੇ ਚੱਕੀ ਆ ਇੱਕ ਸਾਡੀ 3 ਮਾਡਲ, ਉਹਦਾ ਵੀ ਬੂਸਟਰ ਇਦਾਂ ਹੀ ਚੱਲਦਿਆਂ ਚੱਲਦਿਆਂ ਹੀ ਜਾਮ ਹੋ ਗਿਆ।
ਹਾਂਜੀ, ਹਾਂਜੀ।
ਏਦਾਂ ਨਾ ਗੱਡੀ ਤੁਰੀ ਜਾਂਦੀ ਸੀਗੀ।
ਹਾਂਜੀ ਸਰ ਜੀ।
ਤੇ ਬੂਸਟਰ ਜਾਮ ਹੋ ਗਿਆ, ਉਹ ਵੀ ਆਹੀ ਤੁਹਾਡੇ ਵਾਲਾ ਕੰਮ ਹੋਇਆ, ਪਰ ਉਹ ਵੀ ਉਹ ਥੋੜਾ ਬਚਾਅ ਹੋ ਗਿਆ ਸੀ। ਇਹ ਹੁਣ ਵਜਨ ਜ਼ਿਆਦਾ ਕਰਕੇ ਬਚਾਅ ਨਹੀਂ।
ਮੈਂ ਨਾ ਵੀ ਮੈਨੂੰ ਆਏ ਹੋਏ ਵੀ ਜਿਵੇਂ ਨਾ ਰਾਤ
ਹਾਂ,
ਮੈਨੂੰ ਰਾਤ ਆਏ ਹੋਏ ਵੀ ਜਿਵੇਂ ਨਾ ਦਿਮਾਗ ਨਹੀਂ ਖਰਾਬ ਹੋ ਜਾਣਾ।
ਹਾਂ, ਉਹਲੇ ਸਮਝ ਨਹੀਂ ਆ ਲੱਗਦੀ ਬੰਦੇ ਨੂੰ।
ਮੈਂ ਨਾ ਮੈਨੂੰ ਇਹ ਵੀ ਜਿਵੇਂ ਜਾਣਾ ਹੁੰਦਾ ਬੰਦੇ ਨੇ। ਮੈਂ ਪਾਗਲ ਹੋ ਗਿਆ ਮੈਂ, ਮੈਂ ਰੱਬਾ ਕੀ ਕਰਾਂ ਹੈ।
ਉਹ ਨਹੀਂ ਨਹੀਂ, ਏਦਾਂ ਨਹੀਂ ਹੁੰਦੀ ਬਾਬਾ। ਚਲੋ ਕੋਈ ਨਹੀਂ, ਏਦਾਂ ਹੀ ਚੱਲਦਾ। ਫੇਰ ਵੀ ਸ਼ੁਕਰ ਮਨਾਓ ਵੀ ਬਚ ਗਿਆ ਕਿਤੇ ਗੱਡੀ ਨੂੰ, ਬਾਕੀ ਨੂੰ ਨਹੀਂ ਅੱਗ ਪੈ ਗਈ।
ਹਾਂਜੀ, ਮੈਂ ਨਾ ਸੀਮੈਂਟ ਨੂੰ ਜੇ ਅੱਗ ਭਾਜੀ ਪੈ ਜਾਂਦੀ ਸਰ ਜੀ ਤੇ ਫੇਰ।
ਫੇਰ ਉਹੀ ਨਾਲੇ ਲੱਕੜ ਹੀ ਆ ਉੱਤੇ, ਸਾਰੇ ਬੱਤੇ ਲੱਕੜ ਦੇ ਹੀ ਆ।
ਹਾਂਜੀ, ਮੁੜ ਕੇ ਇਹਦੇ ਵਿੱਚੋਂ ਨਾ ਜਦੋਂ ਅੱਗ ਬੁਝ ਗਈ ਨਾ ਇਹਦੇ ਟਾਇਰ ਦੇ ਵਿੱਚੋਂ, ਤੇ ਫੇਰ ਮੈਨੂੰ ਹੌਸਲਾ ਹੋ ਗਿਆ, ਮੈਂ ਕਿਹਾ ਵੀ ਮਹਾਰਾਜ ਰੱਖ ਲੂ ਲਾਜ।
ਹਾਂਜੀ, ਅੰਦਰ ਉਹਨੂੰ ਪੈ ਗਈ ਹੋਣੀ ਆ, ਲਗੋਟੀ ਨੂੰ ਪੈ ਗਈ ਹੋਣੀ ਨਾ।
ਹਾਂਜੀ, ਆ ਮੈਂ ਆ ਲਾਲ ਹੋ ਗਿਆ ਇਹ ਸਾਰਾ ਆ ਕੇ।
ਏਦਾਂ ਹੀ ਹੁੰਦੀ ਆ।
ਕੀ ਹਾਲ ਆ ਜੀ?
ਹੁਣ ਜੇ ਇਹਨੂੰ ਲੈ ਕੇ ਜਾਈਏ ਭਾਜੀ।
ਨਹੀਂ ਨਹੀਂ, ਇਹ ਜਾਮ ਹੋ ਗਿਆ।
ਹਾਂ ਸਰ ਜੀ, ਲੈ ਕੇ ਜਾਈਏ ਜੇ ਤੇ ਕੋਈ ਨੁਕਸਾਨ ਤੇ ਨਹੀਂ ਹੋਗਾ ਵਾਲਾ ਇਹਦਾ?
ਪਰ ਉਹ ਟਾਇਰ ਤਾਂ ਬਾਬਾ ਬਦਲਣਾ ਹੀ ਪੈਣਾ, ਇੱਕ ਟਾਇਰ ਤਾਂ।
ਹਾਂ, ਟਾਇਰ ਤਾਂ ਬਦਲੂੰਗਾ।
ਕਿੰਨਾ ਮਾਲ ਕਿੰਨਾ ਆ? ਟਾਇਰ ਬਦਲ ਕੇ ਨਾ ਉਹਦਾ ਚਲੋ ਕੱਢਣ ਨੂੰ ਤਾਂ ਆਪਾਂ ਇਹਦਾ ਵਿੱਚੋਂ ਬੂਸਟਰ ਵੀ ਕੱਢ ਦਾਂਗੇ, ਉਹ ਕੱਢ ਦਾਂਗੇ। ਇੱਧਰ ਆ ਜਾਓ, ਪਿੱਛੇ ਆ ਜਾਓ ਗੱਡੀ ਦੇ।
ਉਧਰ ਹੋ ਜਾਓ ਸਰ ਜੀ।
ਪਤਾ ਕੀ ਆ, ਹੁਣ ਟਾਇਰ ਬਦਲੇ ਬਿਨਾਂ ਇਹਦਾ ਕੋਈ ਹੱਲ ਨਹੀਂ ਹੋਣਾ ਬਾਪੂ।
ਨਹੀਂ ਜੀ ਨਹੀਂ, ਟਾਇਰ ਨਾ ਮੈਂ ਬਦਲ ਦੇਣਾ ਸੀ, ਟੱਪਣੀ ਭਾਜੀ ਲਾ ਦੇਣੀ ਸੀ।
ਹਾਂ।
ਉਹ ਬਿਮਾਰੀ ਕੀ, ਜਦੋਂ ਜਿੱਕ ਨਹੀਂ ਕੁੜੀ ਆਵਾ ਕੰਮ ਕੀਤਾ ਤੇ ਮੈਂ ਤਾਂ ਰੋਣ ਵਾਲਾ ਹੋ ਗਿਆ ਦੁਪਹਿਰੇ ਤੇ।
ਨਹੀਂ ਨਹੀਂ, ਕੋਈ ਨਹੀਂ, ਟੈਨਸ਼ਨ ਲਓ। ਹਾਂਜੀ।
ਹਾਂਜੀ।
ਕੁੱਪਾ ਜਾਮ ਹੋ ਕੇ ਇਹ ਰਾਤ ਦੀ ਖੜੀ ਗੱਡੀ, ਆਪਣੇ ਗਰੁੱਪ ਦੇ ਹੀ ਸੀ ਮੁੰਡੇ, ਉਹਨਾਂ ਨੇ ਪਾਣੀ ਪੂਣੀ ਬਾਪੂ ਦੇ ਨਾਲ ਪਵਾਇਆ।
ਸਾਹਮਣੇ ਆ, ਮੈਂ ਹੁਣ ਨਿਆਣੇ ਦੱਸਿਆ, ਕਹਿੰਦੇ ਡੈਡੀ ਰਾਤ ਦੀ ਖੜੀ।
ਨਹੀਂ ਨਹੀਂ, ਇਹ ਤਾਂ ਵਿਚਾਰੇ ਬਜ਼ੁਰਗ ਆ, ਅੱਗ ਲੱਗ ਗਈ ਸੀ, ਟਾਇਰਾਂ ਨੂੰ ਅੱਗ ਲੱਗ ਗਈ ਸੀ।
ਅੱਗ ਲੱਗ ਗਈ ਗੱਡੀ ਨੂੰ।
ਇਹ ਸਾਡੀ ਸੰਸਥਾ, ਸਾਡੀ ਡਰਾਈਵਰ ਹੈਲਪਲਾਈਨ।
ਇਹ ਮੈਨੂੰ ਤਾਂ ਭਾਜੀ ਐਂ ਹੋਈ, ਮੈਂ ਆਖਿਆ ਵੀ ਗੱਡੀ ਸੜ ਜਾਣੀ ਆ, ਕੀ ਕਰੂੰਗਾ?
ਚਲੋ ਕੋਈ ਨਹੀਂ, ਰੱਬ ਬਚਾਉਣ ਵਾਲਾ ਆ।
ਤੇ ਫੇਰ ਨਾ ਮਗਰ ਗੱਡੀਆਂ ਦੋ ਆਉਂਦੀਆਂ, ਉਹਨਾਂ ਨੂੰ ਹੱਥ ਤੋਂ ਮਾਰਿਆ।
ਹਾਂ।
ਇੱਕ ਰਾਜਸਥਾਨ ਦੀ ਗੱਡੀ, ਉਹਦੇ ਵਿੱਚ ਵੀ ਦੋ ਕੁ ਮਟਕੇ ਪਾਣੀ ਦੇ ਹੈਗੇ, ਉਹ ਵੀ ਆ ਗਿਆ ਵਿਚਾਰਾ।
ਬਾਪੂ, ਇਸ ਵੇਲੇ ਆਪਾਂ ਨਾ ਗੱਡੀ ਦੇ ਵਿੱਚ ਭਰ ਕੇ ਰੱਖੀਦਾ 20 ਲੀਟਰ ਪਾਣੀ ਵਿੱਚ। ਮੈਂ ਇਹਨੂੰ ਇਹ ਕਹਿਣਾ ਨਾ ਵੀ ਇਹਨੂੰ ਖਾਲੀ ਨਹੀਂ ਰੱਖਣਾ। ਕਈ ਵਾਰੀ ਕੀ ਹੁੰਦਾ, ਮੌਕੇ ਦੇ ਉੱਤੇ ਉਹੀ ਪਾਣੀ ਦੇ ਨਾਲ ਅੱਗ ਬੁਝ ਜਾਂਦੀ ਹੈ।
ਹੁਣ ਜਾ ਕੇ ਨਾ ਇੱਕ 20 ਲੀਟਰ ਦਾ ਕਾਰਵਾ ਤੇ ਇੱਕ 10 ਦਾ, ਉਹ ਦੋਵੇਂ ਫੁੱਲ ਹੀ ਭਰ ਕੇ ਰੱਖਣੇ ਆ।
ਫੇਰ ਹੀ ਬਾਪੂ, ਫੇਰ ਜ਼ਰੂਰੀ ਜ਼ਰੂਰੀ ਆ।
ਹੁਣ ਰਾਤ ਨਾ।
ਕਮਲ, ਏਦਾਂ ਕਰ।
ਹਾਂਜੀ।
ਟੇਪ ਲਿਆ ਹੋਰ, ਇੱਥੇ ਵੀ ਲਾ ਦੇ ਪਿੱਛੇ ਟੇਪ ਇਹ ਗੱਡੀ ਦੇ। ਇਹ ਰਾਤ ਜਾਣੀ ਨਹੀਂ ਹੁਣ ਬਾਪੂ, ਹੋਣੀ ਤਾਂ ਇਹ ਸਵੇਰੇ ਹੀ ਆ।
ਆਹੋ।
ਕਿਉਂਕਿ ਜੈਕ ਵੀ ਇੰਨਾ ਸੌਖਾ ਨਹੀਂ ਭਰ ਹੋਣਾ ਹੈਗਾ ਵੀ ਸਵੇਰੇ ਹੋਣੀ ਆ। ਆ ਗਿਆ ਗੁਰਮਨ ਹੁਣੀ, ਆ ਗਿਆ? ਦੇਖੀਂ ਕਿੱਥੇ ਆ। ਪਤਾ ਕਿਆ, ਤਿੰਨ ਚਾਰ ਟੇਪਾਂ ਲਿਆ, ਇਹਦੀ ਸਾਈਡ ਤੇ ਵੀ ਲੱਗ ਜਾਣ ਤੇ ਪਿੱਛੇ ਵੀ ਲੱਗ ਜਾਣ। ਉਹ ਲਿਆ, ਟੇਪ ਲਿਆ, ਕੈਂਚੀ ਲਿਆ। ਬਾਕੀ ਕੋਈ ਨਹੀਂ ਬਾਪੂ, ਬੇਫਿਕਰੇ ਹੋ ਜਾਓ, ਕੋਈ ਚੱਕਰ ਨਹੀਂ, ਟੈਨਸ਼ਨ ਨੀ ਲੈਣੀ। ਰੱਬ ਬਚਾਉਣ ਵਾਲਾ। ਇਹ ਦੇਖੋ ਬਜ਼ੁਰਗ ਬੰਦਾ ਕਿੰਨੀ ਸਮਝਦਾਰੀ ਆ। ਕਿੱਦਾਂ ਮਹਾਰਾਜ, ਕੀ ਹਾਲ ਆ? ਹੋਰ ਸੁਣਾਓ। ਆ ਜੀ ਬਾਪੂ ਮੁੰਡੇ।
ਕਿਆ ਵਾ ਵੀਰ ਜੀ?
ਚਾਹ ਵੀ ਵਿੱਚ ਹੀ ਆ, ਰੋਟੀ ਵੀ।
ਠੀਕ, ਠੀਕ, ਠੀਕ।
ਪਹਿਲਾਂ ਚਾਹ ਪੀ ਲਓ ਤੁਸੀਂ, ਕੋਈ ਨਹੀਂ। ਬੰਦੇ ਦੀ ਸਮਝਦਾਰੀ ਦੇਖੋ ਕਿੰਨੀ ਫੇਰ, ਨਹੀਂ ਤਾਂ ਨਵੇਂ ਬੰਦੇ ਦਾ ਬਾਪੂ ਦਿਮਾਗ ਨਹੀਂ ਕੰਮ ਕਰਦਾ। ਗੱਡੀ ਰੋਡ ਤੋਂ ਥੱਲੇ ਲਾ ਲਈ।
ਇੱਥੇ ਇੱਕ ਦਿਨ ਨਾ ਉਹ ਤੂੜੀ ਵਾਲਾ ਸੀਗਾ ਭੁੰਗ।
ਹਾਂ।
ਉਹਨੇ ਇੱਥੇ ਗੱਭੇ ਲਾਤਾ, ਤੇਲ ਮੁੱਕ ਗਿਆ।
ਹਾਂ, ਕੋਈ ਤੁਸੀਂ ਪਹਿਲਾਂ ਚਾਹ ਪੀਓ, ਟੈਨਸ਼ਨ ਫਰੀ। ਆ ਬਾਈ ਵੀ ਇੱਥੋਂ ਆ, ਤਾਂ ਹੀ ਆਉਂਦਾ ਕੋਈ ਵੀ।
ਆਇਓ ਭਾਈ, ਚਾਹ ਪੀ ਲਓ ਤੁਸੀਂ ਵੀ।
ਨਹੀਂ ਨਹੀਂ, ਤੁਸੀਂ ਪੀਓ ਪਹਿਲਾਂ ਚਾਹ, ਤੁਸੀਂ ਪੀਓ।
ਹੁਣ ਤਾਂ ਚੱਲ ਲਿਆਤੀ ਆ, ਕੋਈ ਨਾ, ਸਵੇਰੇ ਚਾਹ ਪਾਣੀ ਤੈਨੂੰ ਰੋਟੀ ਪਾਣੀ ਮਿਲ ਜੂਗਾ ਉਹ ਸਾਹਮਣੇ।
ਹਾਂ, ਤੁਸੀਂ ਆ ਚਾਹ ਪੀ ਲਓ ਪਹਿਲਾਂ। ਆ ਜਾ ਬਾਬਾ, ਆ ਜਾ।
ਆ ਲਓ ਪਾਣੀ।
ਜਾ ਪਹਿਲਾਂ ਬਾਪੂ ਨੂੰ ਚਾਹ ਪਿਲਾਓ ਯਾਰ। ਆ ਜਾ ਬਾਪੂ, ਆ ਜਾ ਇੱਧਰ। ਕਮਲ, ਆ ਫੜ ਕੈਂਚੀ ਲੈ ਆ। ਇੰਨੀ ਟੇਪ ਹੀ ਬਚੀ ਵਾ।
ਹੋਰ ਭਾਜੀ ਲੈ ਗਿਆ ਮਨਦੀਪ ਭਾਜੀ ਵਿੱਚੋਂ।
ਲੈ ਆ, ਉਹ ਗੁਰਮਨ ਨੂੰ ਵੀ ਆ ਗਿਆ ਬਾਪੂ।
ਓ ਯਾਰ ਭਾਜੀ, ਆਪ ਇਹਨੂੰ ਬਾਪੂ ਨੂੰ ਚਾਹ ਪਿਲਾਓ, ਉਹਦਾ ਥੋੜਾ, ਆਹੋ, ਚਾਹ ਪਿਲਾਓ। ਆਪਾਂ ਮੈਂ ਕਿਹਾ ਮਾੜੀ। ਸਤਿ ਸ਼੍ਰੀ ਅਕਾਲ ਜੀ। ਮਹਾਰਾਜ ਬਾਬਾ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਜੀ? ਹੋਰ ਸੁਣਾਓ ਕਿੱਦਾਂ? ਕੱਲ੍ਹ ਮੁੰਡਿਆਂ ਨੇ ਚਲੋ ਰਾਤੀਂ ਪੁੰਨ ਦਾ ਕੰਮ ਕਰ ਲਿਆ, ਨਹੀਂ ਗੱਡੀ ਜਾਂਦੀ ਲੱਗਣੀ ਸੀ।
ਲਾ ਮੈਂ ਫੜਦਾ ਗੱਡੀ 'ਚ।
ਤੁਸੀਂ ਵੀ ਨਾਲ ਹੀ ਸੀਗੇ?
ਮੈਂ ਨਾਲ ਹੀ।
ਅੱਛਾ।
ਆ ਫੜੀ।
ਮੂਹਰੇ ਤੋਂ ਮੈਂ ਇਹਦਾ ਰੋਕੀ, ਇਹ ਤਾਂ ਮਗਰੋਂ ਆਇਆ।
ਅੱਛਾ, ਅੱਛਾ, ਅੱਛਾ।
ਇਹ ਮਗਰ ਸੀ ਦੂਈ ਗੱਡੀ 'ਚ।
ਅੱਛਾ।
ਹਾਂ, ਮੈਂ ਇੱਧਰ ਰੁਕਿਆ ਸੀ, ਮੇਰੇ ਕੋਲ ਪਾਣੀ ਸੀਗਾ।
ਉਹ ਏਦਾਂ ਨਾ ਬਜ਼ੁਰਗ ਬੰਦਾ ਵਿਚਾਰਾ ਔਖਾ ਹੋ ਗਿਆ ਬਹੁਤ ਉਹਦਾ। ਸਿਆਣੇ ਬਾਪੂ, ਇਹ ਰਿਫਲੈਕਟਰ ਰਿਫਲੂਕਟਰ ਵੀ ਨਹੀਂ ਹੁਣ ਲਾਏ ਰਿਫਲੈਕਟਰ। ਉਰੇ ਨੂੰ ਆ ਜਾਓ।
ਇਹਦੇ ਕੋਲ ਵਾਟਰ ਕੂਲਰ ਭਰਿਆ ਸੀ ਪੂਰਾ ਹੀ।
ਅੱਛਾ, ਹਾਂ।
ਤੇ ਉਹਨਾਂ ਫੇਰ
ਚਲੋ ਸ਼ੁਕਰ ਮਨਾਓ ਵੀ ਬਚਾਅ ਹੋ ਗਿਆ ਫੇਰ ਵੀ। ਪਰ ਸਿਆਣੀ ਉਮਰੇ ਇਕੱਲੇ ਬੰਦੇ ਦਾ ਔਖਾ ਬਹੁਤ। ਕਿੱਥੇ ਜਾਊਗਾ ਬੰਦਾ? ਸਾਨੂੰ ਵੀ ਡਾਲਾ ਮੋਢਾ ਕੇ ਦਿਖਿਆ। ਇਹ ਗੱਡੀਆਂ ਦੇ ਇਹ ਬਹੁਤ ਚੱਕਰ ਆ। ਤਰਪਾਲ ਤੇ ਲਾ ਲਓ ਭਾਜੀ। ਤਰਪਾਲ ਫੇਰ ਦੂਜੀ ਵਾਰੀ ਉਲਟ ਪੈ ਜਾਣੀ ਫੇਰ। ਸਾਈਡ ਤੇ ਲਾ ਦਿੰਦੇ ਭਰਾਵਾ, ਹੋਰ ਕੋਈ ਨਾ ਆ ਕੇ ਠੁੱਕ ਜਾਏ। ਇਹ ਵਿਚਾਰੇ ਦੇ ਬੁੱਢੇ ਬਾਰੇ ਜਾਣ ਨੂੰ ਪੰਗਾ ਪੈ ਜਾਣਾ।
ਮੇਰੇ
ਭਾਜੀ, ਨਵੇਂ ਡਰਾਈਵਰਾਂ ਨੂੰ ਪਤਾ ਹੀ ਨਹੀਂ ਲੱਗਦਾ।
ਆਹੋ। ਆ ਲਓ ਜੀ। ਆ ਇਹ ਚ ਬਾਪੂ ਪਈ ਓ ਰੋਟੀ।
ਉਹ ਰੋਡ ਵੇਖੋ, ਰੋਡ। 2 ਮਿੰਟ, ਹਾਂਜੀ, 2 ਮਿੰਟ।
ਆਉਣ ਦੋ, ਆਉਣ ਦੋ, ਆਉਣ ਦੋ।
ਚਲੋ।
ਚਲੋ, ਚਲੋ, ਚਲੋ। ਬਾਪੂ ਦਾ ਭੈਣ ਚੋ ਰੱਖ ਦੇ। ਉਹ ਮੈਂ ਕਿਹਾ ਬਾਪੂ ਕੋਈ ਗੱਲ ਨਹੀਂ, ਹੁਣ ਆਪਾਂ ਆ ਗਏ।
ਟੈਨਸ਼ਨ ਲੈ ਗਿਆ ਨਾ ਏਦਾਂ ਹੀ। ਹਾਂ। ਭਾਵੇਂ ਬੰਦਾ ਸਿਆਣਾ, ਗੱਡੀ ਨਾਲ ਪਿਆਰ ਹੁੰਦਾ ਬਾਬੇ।
ਇਹ ਤਾਂ ਗੱਲ ਹੈਗੀ ਭਾਜੀ।
ਚਲੋ, ਚਲੋ ਜੀ, ਆਹ ਦੇਖੋ ਰੋਡ ਦੇਖੋ। ਇੱਧਰ ਨੂੰ।
ਚਲੋ, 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 ਚਲੋ।
ਚਲੋ।
ਜਾਣ ਦਿਓ। ਚਲੋ, ਚਲੋ ਅੰਕਲ।
ਹੁਣ ਆਪਾਂ ਰਿਫਲੈਕਟਰ ਲਾਤੇ, ਸਵੇਰੇ ਇਹਨਾਂ ਕੋਲ ਇੱਟ ਜਿਹੜੀ ਆ ਬਾਪੂ ਨੂੰ ਦੇ ਦਿਓ।
ਇਹ ਠੀਕ ਆ।
ਇੱਟ ਬਾਪੂ, ਔਰ ਜਿਹੜਾ ਟ੍ਰਾਇੰਗਲ ਵਾਲਾ ਰਿਫਲੈਕਟਰ ਆ ਨਾ, ਹਾਂਜੀ, ਉਹ ਤੁਸੀਂ ਸਾਨੂੰ ਦੇਣਾ ਵਾਪਸ।
ਠੀਕ ਆ।
ਇਹ ਪਤਾ ਨਹੀਂ ਕਿੰਨੀਆਂ ਕੁ ਗੱਡੀਆਂ ਤੇ ਮੈਂ ਲਾਤਾ ਇਹ ਰਿਫਲੈਕਟਰ।
ਅੱਛਾ।
ਹਾਂ।
ਉਹਨੂੰ ਮੈਂ ਸਵੇਰ ਨੂੰ ਜੱਸੀ ਨੂੰ ਫੋਨ ਕਰ ਦੂੰਗਾ।
ਆਹ, ਜਿਹਨੂੰ ਆਹ, ਜਿਹਨੂੰ ਮਰਜ਼ੀ।
ਜੱਸੀ ਫੜ ਲੂਗਾ।
ਇਹ ਫੜ ਲਿਓ ਜ਼ਰੂਰ।
ਠੀਕ ਆ।
ਬਸ ਹੁਣ ਪਿੱਛੇ ਦੇਖ, ਆਹ ਦੀਂਹਦੀ ਆ ਨਾ, ਓਕੇ ਆ ਨਾ ਹੁਣ?
ਹੋਰ ਚਮਕਦੇ ਆ ਹੁਣ।
ਟੇਪ ਚਮਕਣ ਲੱਗ ਪਈ, ਉਹ ਵੀ ਦੋ ਲਾ ਤੇ ਆਪਾਂ।
ਹੋਰ ਬਸ ਠੀਕ ਆ।
ਇਹਦੇ ਚ ਬਾਬਾ ਜੀ ਅਸੂਲ ਹੁੰਦਾ, ਜੇ ਗੱਡੀ ਰੋਡ ਤੇ ਖਰਾਬ ਹੋ ਜਾਏ ਜਾਂ ਐਕਸੀਡੈਂਟ ਹੋ ਜਾਏ, ਜੇ ਅਸੀਂ ਪਿੱਛੇ ਰਿਫਲੈਕਟਰ ਲਾਇਆ, ਫੇਰ ਆ ਕੇ ਕੋਈ ਹਿੱਟ ਹੁੰਦਾ ਤਾਂ ਕੇਸ ਨਹੀਂ ਬਣਦਾ, ਪਰ ਸਾਡੇ ਲੋਕਾਂ ਨੂੰ ਪਤਾ ਨਹੀਂ।
ਹਾਂ।
ਸਾਡੀ ਉਹਦੀ ਰਿਫਲੈਕਟਰ ਲਾ ਕੇ ਵੀਡੀਓ ਬਣਾ ਲਓ ਵੀ ਭਾਈ ਆਪਾਂ ਰਿਫਲੈਕਟਰ ਲਾਏ ਹੋਏ ਆ, ਆਪਾਂ ਸੇਫਟੀ ਕਰ ਦਿੱਤੀ ਆ।
ਠੀਕ ਆ।
ਹੁਣ ਇਹਨਾਂ ਉਹ ਮੈਨੂੰ ਪਤਾ ਨਹੀਂ, ਨਹੀਂ ਤਾਂ ਆਪਾਂ SSF ਵਾਲਿਆਂ ਨੂੰ ਫੋਨ ਕਰ ਦੇਣੇ, ਉਹਨਾਂ ਨੇ ਉਹ ਬੰਬੂ ਜਿਹੇ ਵੀ ਲੈ ਜਾਣੇ ਆ, ਆਪਾਂ ਲੈਣੇ ਉਹ ਵੀ 5-10 ਉਹ ਵੀ ਲੈਣੇ ਆਪਾਂ ਹੁਣ ਬੰਬੂ ਜਿਹੇ। ਪਰ ਫੇਰ ਵੀ ਉਹ ਅਕਲਮੰਦੀ ਕਰ ਗਿਆ ਬਾਪੂ ਵੀ ਗੱਡੀ ਥੱਲੇ ਲਾਈ ਹੋਈ ਆ।
ਹਾਂਜੀ।
ਗੱਡੀ ਥੱਲੇ ਲਾ।
ਗੱਡੀ ਥੱਲੇ ਲਾ ਤੀ।
ਹਿੱਲਣੀ ਨਹੀਂ, ਨਹੀਂ ਤਾਂ ਇਹ।
ਅਸੀਂ ਗੱਡੀਆਂ ਖੜ੍ਹੀਆਂ ਕੀਤੀਆਂ ਇਹ ਗੌਰਮੈਂਟ ਜਮਾ ਗੱਡੀ।
ਔਰ ਡਰਮ ਤਾਂ ਲਾਲ ਹੋਇਆ ਪਿਆ ਜਮਾਂ ਹੀ।
ਹੋਰ ਧੂੰਆਂ ਭਾਜੀ ਪੂਰਾ ਨਿਕਲਦਾ ਸੀਗਾ।
ਸਾਡੀ ਛੋਟੀ ਗੱਡੀ 'ਚ ਵੀ ਇਹੀ ਪੰਗਾ ਪਿਆ ਸੀ।
ਅੱਛਾ ਜੀ।
ਤੁਰੀ ਜਾਂਦੀ ਦਾ ਬੂਸਟਰ ਜਾਮ ਹੋ ਜਾਣਾ, ਆਪੇ ਹੀ ਸਾਲਾ ਸਹੀ ਹੋ ਜਾਣਾ। ਮੈਂ ਬੂਸਟਰ ਲਾਹ ਕੇ ਇਹਨੂੰ ਲਾ ਤਾ, ਮੈਂ ਕਿਹਾ ਦੇਖਾਂ ਸਹੀ ਵੀ ਨੁਕਸ ਕੀ ਆ।
ਹਾਂ।
ਕਈ ਕੁਝ ਕਰਾ ਕੇ ਦੇਖ ਲਿਆ, ਸੈੱਟ ਹੀ ਨਾ ਹੋਵੇ। ਮੈਂ ਬੂਸਟਰ ਖੋਲ੍ਹਿਆ, ਬੂਸਟਰ ਚੱਕ ਕੇ, ਸੇਮ ਬੂਸਟਰ ਆ ਇਹਨਾਂ ਦੇ।
ਹਾਂ।
ਬੂਸਟਰ ਇਹਨੂੰ ਲਾ ਤਾ, ਇਹਨੇ ਚੱਕਾ ਜਾਮ ਕਰਤਾ। ਮੈਂ ਕਿਹਾ ਬੂਸਟਰ 'ਚ ਨੁਕਸ ਆ। ਬੂਸਟਰ ਖੋਲ੍ਹਿਆ, ਬੂਸਟਰ ਸਾਲਾ ਫੇਰ ਵਿੱਚੋਂ ਸਹੀ।
ਅੱਛਾ।
ਬੂਸਟਰ 'ਚ ਫੇਰ ਕੋਈ ਨੁਕਸ ਨਹੀਂ, ਕੁਦਰਤ ਵੱਲੋਂ ਨੁਕਸ ਕੋਈ ਫੇਰ ਨਹੀਂ ਲੱਭਾ।
ਉਹੀ ਤਾਂ ਮੈਂ ਦੱਸਦਾ ਬਾਪੂ ਨੂੰ, ਟਾਈਮ ਮਾੜੇ ਦੀ ਗੱਲ ਹੋਈ।
ਟਾਈਮ ਮਾੜੇ ਦੀ ਗੱਲ।
ਸਾਡਾ ਵੀ ਭਾਜੀ ਏਦਾਂ ਲੀਕ ਕਰ ਗਿਆ ਬੂਸਟਰ, ਜਿਉਂ ਉੱਥੇ ਆਪਣਾ ਪਠਾਨਕੋਟ ਬਦਲਣ ਲੱਗੇ ਆ ਭਾਜੀ।
3 ਸਾਲ ਪਹਿਲਾਂ ਮੇਰਾ ਕੀ
ਸਪੇਅਰ ਪਾਰਟ ਵਾਲਾ ਕਹਵੇ ਲੈ ਜਾਓ, ਗਾਰੰਟੀ ਮੇਰੀ ਕੋਈ ਨਹੀਂ ਹੈਗੀ।
ਮੈਂ ਸ੍ਰੀਨਗਰ ਤੋਂ ਆਂਦਾ ਸੀ।
ਹਾਂ।
ਤੇ ਲੈਦਰ ਪਵਾ ਕੇ ਗਿਆ ਗੱਡੀ ਦੇ।
ਹਾਂ।
ਬਸ ਬ੍ਰੇਕ ਹੀ ਨਹੀਂ ਫੜੀ ਭੈਣ।
ਬ੍ਰੇਕ ਨਹੀਂ ਫੜੀ।
10 ਟਨ ਮਾਲ ਸੀਗਾ ਜਦੋਂ 12।
ਤੁਸੀਂ ਨਾ ਹੁਣ ਇਹਦਾ ਬਾਪੂ ਦਾ ਧਿਆਨ ਰੱਖਿਓ, ਚਾਹ ਪਾਣੀ ਸਵੇਰੇ
ਕੋਈ ਗੱਲ ਨਹੀਂ, ਜੇ ਸਵੇਰ ਦਾ ਪਤਾ ਹੁੰਦਾ ਰੋਟੀ ਪਾਣੀ ਮੈਂ ਘਰੋਂ ਦੇ ਦੇਣਾ।
ਤੁਸੀਂ ਹੁਣ ਡਰਾਈਵਰੀ ਕਰਦੇ?
ਮੈਂ ਭਾਜੀ ਗੱਡੀ ਉਹ ਖੜ੍ਹੀ ਆਟੋ ਦਾ।
ਅੱਛਾ, ਟੈਕਸੀ ਦਾ ਕਰਦੇ।
ਹਾਂਜੀ, ਇੱਕ ਉਹ ਖੜ੍ਹੀ ਆ, ਇੱਕ ਅੰਦਰ ਨੂੰ ਖੜ੍ਹੀ ਆ।
ਸਾਡੀ ਆਪਣੀ ਡਰਾਈਵਰ ਹੈਲਪਲਾਈਨ ਆ ਵੀਰੇ। ਫੇਸਬੁੱਕ ਚਲਾਉਂਦੇ ਆ ਤੁਸੀਂ? ਫੇਸਬੁੱਕ ਖੋਲ੍ਹੋ, ਮੈਂ ਉੱਤੇ ਕਰ ਦਿੰਦਾ। ਨਾਲੇ ਇਹਨਾਂ ਦਾ ਬਾਈ ਦਾ ਨੰਬਰ ਪਾ ਦੇ ਕਮਲ, ਇੱਧਰ ਕਿਤੇ ਵੀ ਐਮਰਜੈਂਸੀ।
ਹਾਂ, ਨੰਬਰ ਪਾ ਦਿਓ, ਕੋਈ ਲੋੜ ਹੋਵੇ।
ਹਾਂਜੀ, ਹਾਂਜੀ।
ਸਾਹਮਣੇ ਘਰ ਆ ਆਪਣਾ।
ਉਹ ਖੋਲ੍ਹੋ ਤੁਸੀਂ, ਫੇਸਬੁੱਕ ਖੋਲ੍ਹੋ।
ਆਪਣਾ ਨੰਬਰ ਹੀ ਦੇ ਦਿਓ ਭਾਜੀ ਨਾਲੇ, ਜੇ ਬਾਈ ਚਾਂਸ ਆਪਾਂ ਲੇਟ ਹੋ ਗਏ ਆ, ਆਪਣਾ ਰਿਫਲੈਕਟਰ ਚੱਕ ਲਿਓ, ਤੁਹਾਡੇ ਤੋਂ ਲੈ ਲਵਾਂਗੇ।
ਕੋਈ ਨਾ, ਕੋਈ ਨਾ।
ਆਹ ਨੰਬਰ ਬੋਲਿਓ ਭਾਜੀ ਆਪਣਾ।
99157।
99157।
59532।
59532।
ਕਮਲਾ, ਪਾ ਦੇ, ਬਾਈ ਦਾ ਨੰਬਰ ਪਾ ਦੇ ਗਰੁੱਪ 'ਚ। ਮੈਂ ਦਿੰਦਾ। ਹਾਂ।
ਹਾਂ, ਤਾਂ ਉਹ ਦੇਖ ਲਾਈਟ ਜਗਦੀ ਨਾ ਕੋਠੇ ਤੇ ਹੁਣ।
ਹਾਂਜੀ।
ਰੋਟੀ ਪਾਣੀ ਲੱਗੇ ਖਾਣ ਅਸੀਂ ਉੱਤੇ।
ਠੀਕ ਆ।
ਉਹ ਨਿਆਣੇ ਨੇ ਗੱਲ ਕੀਤੀ ਜੀ, ਮੈਂ ਕਿਹਾ ਯਾਰ ਉਹ ਗੱਡੀ ਦਾ ਟਾਇਰ
ਨਹੀਂ, ਨਹੀਂ, ਇਹ ਡਰਾਈਵਰ ਬੰਦਾ ਫੇਰ ਵੀ ਬਾਈ।
ਉਹ ਨਿਆਣੇ ਕਹਿੰਦੇ ਡੈਡੀ ਸਵੇਰ ਦੀ ਖੜ੍ਹੀ ਗੱਡੀ।
ਹਾਂਜੀ, ਹਾਂਜੀ।
ਤਾਂ ਮੈਂ ਨਿਕਲ ਕੇ ਆਇਆ ਬਾਹਰ ਨੂੰ।
ਠੀਕ ਆ।
ਤੇ ਮੈਨੂੰ ਪਤਾ ਹੁੰਦਾ ਮੈਂ ਸਵੇਰ ਦਾ ਰੋਟੀ ਪਾਣੀ ਇਹਨੂੰ ਘਰੋਂ ਖਿਲਾਉਣ ਤੇ ਗੱਲ ਕਰੀ। ਮਾਰੇ
ਉਮਰ ਵੀ ਮੇਰੇ ਹਿਸਾਬ ਨਾਲ 65 ਸਾਲ ਦੇ ਕਰੀਬ, 70 ਸਾਲ।
ਹਾਂ।
ਆ ਵੀਰੇ ਆਪਣਾ ਹੀ ਆ ਇਹ ਨਾ ਪੇਜ, ਤੁਹਾਡਾ ਮੈਂ ਗਰੁੱਪ 'ਚ ਵੀ ਨੰਬਰ ਪਾ ਦਿੰਦਾ, ਠੀਕ ਹੈ ਜੀ?
ਠੀਕ।
ਇਹਦੇ 'ਚ ਆਪਾਂ ਮਤਲਬ ਕੋਈ ਵੀ ਵੀਡੀਓ ਅਪਲੋਡ ਹੋ ਕੀਤੀ ਤੇ ਕੈਮਰੇ ਲੱਗੇ ਗੱਡੀਆਂ 'ਚ ਆਪਣੇ ਨਾ। ਆ ਹੁਣੇ ਆ ਸਾਲੇ ਰੇਹੜੀ ਵਾਲੇ ਨੇ ਹਿਸਾਬ ਦੇ ਮੂਹਰੇ ਕੱਢ ਲਈ।
ਅੱਜ ਕੋਈ ਖਾਲੀ ਆ ਗਿਆ ਭਾਜੀ ਉੱਥੋਂ?
ਖਾਲੀ। ਔਰ ਦਾੜ੍ਹ ਬਹੁਤ ਦੁਖਦੀ ਬਾਬੇ।
ਅੱਛਾ, ਅੱਛਾ।
ਦਾੜ੍ਹ ਬੜੀ ਦੁਖਦੀ ਆ।
ਉਹ ਭਾਜੀ ਉਹ ਨਾਲ ਨਾ ਆੜੀ ਥੋੜੀ ਨੂੰ ਉਹ ਰੱਖੋ ਇੱਕ, ਉਹ ਕੀ ਲੌਂਗਾਂ ਦਾ ਤੇਲ।
ਆ ਉਹ ਵੀ ਰੱਖਿਆ ਬਾਬੇ, ਮੈਂ ਕਿਹਾ ਸਵੇਰੇ ਇਹਦਾ ਪਹਿਲਾਂ ਹੱਲ ਕਰਾਉਣਾ, ਫੇਰ ਲੈ ਕੇ ਜਾਣੀ ਗੱਡੀ।
ਮੈਂ ਵੀ ਉਹੀ ਰੱਖਿਆ ਜੇ
ਰੋਟੀ ਖਾਣ ਲੱਗੋ ਨਾ, ਡਰ ਹੀ ਲੱਗਾ ਰਹਿੰਦਾ ਕਿ ਦਾੜ੍ਹ ਨਾ ਦੁਖਣ ਲੱਗ ਪਏ।
ਇੱਕ ਇਹ ਆ ਤੰਦੂਰੀ ਰੋਟੀ ਆਹ ਢਿੱਬੇ ਚ ਲੱਗਦੀ, ਤਿੱਖਾ ਜਿਹਾ ਪਾਸਾ।
ਉਹ ਨਾ ਮੈਂ ਤੁਹਾਨੂੰ ਦੱਸਦਾ, ਹੁਣ ਉੱਥੇ ਤਾਂ ਸਵੇਰੇ ਜਾਣਾ ਆ, ਉੱਥੇ ਆ ਕੋਈ ਕਿਸ਼ਨਗੜ੍ਹ ਕੋਈ ਦੇਸੀ ਦਵਾਈ ਦਿੰਦਾ, ਉਹ ਕੀੜਾ ਕਹਿੰਦੇ ਉਸੇ ਵੇਲੇ ਕੱਢ ਦਿੰਦਾ ਦਾੜ੍ਹ ਚੋਂ।
ਅੱਛਾ।
ਜਾਣਾ ਹੋਰ। ਆ ਵੀਰੇ ਚਾਰੀਆਂ ਵੀਡੀਓ ਨੇ। ਆ ਬਾਪੂ ਜੀ ਰਾਤ ਦੀ ਇਹ ਕੱਟ ਚੱਲ ਗਈ ਤੁਹਾਡੀ ਵੀਡੀਓ।
ਹਾਂ।
ਆ ਲਓ ਵੀਰੇ। ਹੋਰ ਵੀਰੇ
ਚੱਲੀਏ ਫੇਰ ਭਾਜੀ, ਹੁਣ ਕੰਮ ਤਾਂ ਹੈ ਨਹੀਂਗਾ, ਸਵੇਰੇ
ਹੋਰ, ਹੋਰ ਚੱਲੀਏ, ਠੀਕ। ਚੰਗਾ ਬਾਪੂ।